ਜਿੰਨਾ ਸਿਹਤ ਲਈ ਖੁਰਾਕ ਜ਼ਰੂਰੀ ਹੈ, ਜਿੰਨੀ ਸਿਹਤ ਲਈ ਕਸਰਤਾਂ ਜ਼ਰੂਰੀ ਹਨ, ਉਨਾ ਹੀ ਸਿਹਤ ਲਈ ਘੁੰਮਣਾ ਫਿਰਨਾ ਵੀ ਬਹੁਤ ਜ਼ਰੂਰੀ ਹੈ। ਆਪਾਂ ਡਬਲ ਐਨਰਜੀ ਨਾਲ ਆ ਕੇ ਆਪਣੇ ਕੰਮ ਨੂੰ ਕਰ ਸਕਦੇ ਹਾਂ ਔਰ ਆਪਣੇ ਦਿਮਾਗ ਨੂੰ ਆਪਾਂ ਰਿਲੈਕਸ ਵੀ ਕਰ ਸਕਦੇ ਹਾਂ। ਸੋ ਅੱਜ ਤਰੀਕ ਹੈ ਜੀ ਚੌਵੀ ਮਾਰਚ ਔਰ ਆਪਾਂ ਚੱਲੇ ਹਾਂ ਅੱਜ ਥਾਈਲੈਂਡ। ਅੰਮ੍ਰਿਤਸਰ ਤੋਂ ਥਾਈਲੈਂਡ ਜਿਹੜੀ ਨਵੀਂ ਫਲਾਈਟ ਸਟਾਰਟ ਹੋਈ ਆ, ਡੀਐਮਕੇ ਏਅਰਪੋਰਟ ਜਾਂਦੀ ਹੈ ਅੰਮ੍ਰਿਤਸਰ ਤੋਂ, ਉਸ ਦੇ ਵਿੱਚ ਚੱਲੇ ਹਾਂ। ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਦੱਸਾਂਗੇ ਫਲਾਈਟ ਤੇ ਕਿੰਨਾ ਖਰਚਾ ਆਇਆ ਔਰ ਕਿੰਨੇ ਦੀ ਟਿਕਟ ਪਈ, ਔਰ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਹੋਰ ਵੀ ਗੱਲਾਂ ਦੱਸਾਂਗੇ ਫਲਾਈਟ ਰਿਗਾਰਡਿੰਗ। ਪਹਿਲਾਂ ਜਦੋਂ ਆਪਾਂ YouTube channel start ਕੀਤਾ ਸੀ, ਆਪਾਂ ਟਰੈਵਲਿੰਗ ਵੀਡੀਓਜ਼ ਹੀ ਪਾਉਂਦੇ ਸੀ, ਪਰ ਰਘਬੀਰ ਸਿੰਘ ਸਿੱਧੂ ਕੈਲਗਰੀ ਨੇ ਬਹੁਤ ਸੋਹਣੀ ਸਲਾਹ ਦਿੱਤੀ ਵੀ ਤੁਸੀਂ ਹੈਲਥ ਰਿਗਾਰਡਿੰਗ ਵੀਡੀਓਜ਼ ਪਾਉਣੀਆਂ ਸ਼ੁਰੂ ਕਰੋ, ਔਰ ਸ਼ੁਰੂ ਕਰਤੀਆਂ ਔਰ ਬਹੁਤ ਜ਼ਿਆਦਾ ਪਿਆਰ ਮਿਲਿਆ। ਇਸ ਟ੍ਰਿਪ ਤੇ ਆਪਾਂ ਚੱਲੇ ਹਾਂ, ਤਿੰਨ ਤੋਂ ਚਾਰ ਜਾਣੇ ਚੱਲੇ ਹਾਂ, ਔਰ ਇਸ ਟ੍ਰਿਪ ਤੇ ਮੇਰੇ ਨਾਲ ਮੇਰੇ ਦੋ ਦੋਸਤ ਚੱਲੇ ਹਨ, ਜਿਨ੍ਹਾਂ ਦਾ ਨਾਮ ਹੈ ਜਸ ਗਿੱਲ ਐਂਡ ਮਹੇਸ਼ ਬੇਦੀ। ਇਹ ਦੋਨੋਂ ਜਾਣੇ ਮੇਰੇ ਨਾਲ ਚੱਲੇ ਆ ਇਸ ਟ੍ਰਿਪ ਤੇ। ਸੋ ਆਪਾਂ ਹੁਣ ਜਲੰਧਰ ਪਹੁੰਚ ਗਏ ਸੀਗੇ, ਉਦੋਂ ਅੱਗੇ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਅੱਜ ਜਿਹੜੀ ਤਰੀਕ ਹੈ ਉਹ ਹੈਗੀ ਚੌਵੀ ਮਾਰਚ, ਯਾਨੀ ਕਿ ਪੱਚੀ ਮਾਰਚ ਨੂੰ ਆਪਣੀ ਫਲਾਈਟ ਹੈ। ਸੋ ਆਓ ਚੱਲੀਏ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਹੈਗੀ ਤਰੀਕ ਚੌਵੀ ਮਾਰਚ ਦੋ ਹਜ਼ਾਰ ਪੱਚੀ। ਅੱਜ ਆਪਾਂ ਚੱਲੇ ਹਾਂ ਥਾਈਲੈਂਡ ਬੈਂਕਾਕ ਦੇ ਵਿੱਚ। ਆਪਣੀ ਜੋ ਫਲਾਈਟ ਹੈ ਉਹ ਹੈਗੀ ਅੰਮ੍ਰਿਤਸਰ ਤੋਂ ਲੈ ਕੇ ਬੈਂਕਾਕ ਡੀਐਮਕੇ ਏਅਰਪੋਰਟ ਤੱਕ। ਸਾਡੀ ਜੋ ਫਲਾਈਟ ਹੈ ਉਹ ਹੈਗੀ ਆ ਬਾਰਾਂ ਵੱਜ ਕੇ ਪੰਜ ਮਿੰਟ ਤੋਂ, ਪਰ ਆਪਾਂ ਪਹਿਲਾਂ ਇਸ ਸਮੇਂ ਸਮਾਂ ਹੋ ਗਿਆ ਰਾਤ ਦੇ ਤਕਰੀਬਨ ਸਾਢੇ ਨੌ ਵੱਜ ਗਏ ਆ। ਅਸੀਂ ਇਸ ਸਮੇਂ ਬਿਆਸ ਤੋਂ ਥੋੜਾ ਜਿਹਾ ਪਿੱਛੇ ਆ, ਅਸੀਂ ਏਅਰਪੋਰਟ ਜਾਣ ਵਾਲੇ ਆ ਔਰ ਇੱਥੇ ਆਪਾਂ ਇਸ ਸਮੇਂ ਸਿਰਫ ਆਪਣੀ ਜਿਹੜੀ ਟੈਕਸੀ ਕਾਰ ਕੀਤੀ ਸੀ ਆਪਾਂ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੈਸ ਭਰਾ ਰਹੇ ਆ। ਸੋ ਇਹ ਜਰਨੀ ਆਪਾਂ ਤੁਹਾਨੂੰ ਦਿਖਾਉਣੀ ਚਾਹਾਂਗੇ ਵੀ ਕਿਸ ਤਰ੍ਹਾਂ ਜੋ ਫਲਾਈਟ ਚੱਲੀ ਹੈ ਆਪਣੀ ਅੰਮ੍ਰਿਤਸਰ ਤੋਂ ਬੈਂਕਾਕ ਤੱਕ, ਯਾਨੀ ਕਿ ਇਹ ਕਹਿ ਲਈਏ ਵੀ ਅੰਮ੍ਰਿਤਸਰ ਤੋਂ ਥਾਈਲੈਂਡ ਤੱਕ, ਉਹ ਕਿਸ ਤਰ੍ਹਾਂ ਦੀ ਹੋਏਗੀ, ਕੀ ਕੀ ਸੁਵਿਧਾ ਹੋਣਗੀਆਂ, ਕੀ ਕੀ ਖਾਣ ਨੂੰ ਵਿੱਚ ਮਿਲਦਾ ਹੈ, ਕੀ ਕੀ ਨਹੀਂ ਮਿਲਦਾ ਔਰ ਕਿੰਨਾ ਉਸ ਦਾ ਖਰਚਾ ਆਇਆ ਫਲਾਈਟ ਦਾ, ਤੁਹਾਨੂੰ ਬਰੀਕੀ ਨਾਲ ਕੱਲੀ ਕੱਲੀ ਗੱਲ ਦੱਸਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਸਮਾਂ ਬਿਜ਼ੀ ਸੀਗਾ, ਬਹੁਤ ਸਮਾਂ ਹੋ ਗਿਆ ਸੀ ਕੋਈ ਟ੍ਰਿਪ ਨਹੀਂ ਕੀਤਾ ਸੀਗਾ ਵਿਦ ਫਰੈਂਡਸ ਦੇ ਨਾਲ। ਕੌਣ ਕੌਣ ਮੇਰੇ ਜੋ ਦੋਸਤ ਨੇ ਉਹ ਜਾ ਰਹੇ ਆ, ਉਹ ਵੀ ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਸ ਸਮੇਂ ਅਸੀਂ ਬਿਆਸ ਤੋਂ ਪਿੱਛੇ ਹਾਂ, ਹੁਣ ਆਪਾਂ ਲੈ ਤੁਹਾਨੂੰ ਲੈ ਕੇ ਚੱਲਦੇ ਹਾਂ ਡਾਇਰੈਕਟ ਏਅਰਪੋਰਟ।
ਨੋਟਾਂ ਨਾਲ ਕਦੇ ਤਵਾਂ ਨਹੀਂ ਉਹ ਭਰਨੇ ਹੋ, ਮੈਂ ਤਾਂ ਬਸ ਤੈਥੋਂ ਦਾ ਤੇ ਸਬਰ।
ਟਾਈਮ ਹੋ ਗਿਆ ਦਸ ਵੱਜ ਕੇ ਅੱਠ ਮਿੰਟ, ਆਪਾਂ ਏਅਰਪੋਰਟ ਤੇ ਪਹੁੰਚ ਗਏ ਹਾਂ। ਹੁਣ ਆਪਾਂ ਸਮਾਨ ਲਾ ਰਹੇ ਹਾਂ ਆਪਣੀ ਕਾਰ ਦੇ ਵਿੱਚੋਂ। ਇਹ ਆ ਆਪਣਾ ਫਰੈਂਡ ਮੁੰਸ਼ੀ ਔਰ ਉਹ ਹੈ ਫਰੈਂਡ ਆਪਣਾ ਜਸ। ਹੁਣ ਆਪਾਂ ਚੈੱਕ ਇਨ ਕਰਾਂਗੇ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਏਅਰਪੋਰਟ ਦੇ ਅੰਦਰ। ਐਂਟਰ ਹੋਣ ਲੱਗੇ ਹਾਂ। ਸਿਕਿਉਰਿਟੀ ਇੱਥੇ ਹੋਏਗੀ, ਪਾਸਪੋਰਟ ਦੇਖਿਆ ਜਾਏਗਾ ਔਰ ਆਪਣਾ ਟਿਕਟ ਦੇਖੀ ਜਾਏਗੀ।
ਲਓ ਜੀ, ਐਂਟਰ ਕਰਨ ਸਾਰ ਹੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਸੋ ਹੁਣ ਆਪਾਂ ਚੱਲੀਏ ਅੱਗੇ। ਇਦਾਂ ਦਾ ਆਪਣਾ ਅੰਮ੍ਰਿਤਸਰ ਏਅਰਪੋਰਟ। ਦੇਖਦੇ ਹਾਂ ਅੰਦਰ ਹੁਣ ਕਿੱਥੇ ਹੋਏਗਾ। ਚਲੋ ਅੱਗੇ ਚਲੋ। ਲਓ ਜੀ, ਇੱਥੋਂ ਬੈਗ ਆਪਣੇ ਸਕੈਨ ਹੋਣਗੇ। ਆ ਗਏ ਬੈਗ ਆਪਣੇ। ਲਓ ਜੀ, ਇਹ ਆ ਗਿਆ ਜੱਸੇ ਦਾ ਬੈਗ ਅਰਿਸਟੋਕ੍ਰੈਟ, ਇਹ ਆ ਗਿਆ ਆਪਣਾ ਬੈਗ। ਇਦਾਂ ਦਾ ਕੁਝ ਏਅਰਪੋਰਟ ਅੰਦਰੋਂ। ਹੁਣ ਆਪਾਂ ਕਰਾਵਾਂਗੇ ਸਿਕਿਉਰਿਟੀ ਚੈੱਕ ਇਨ। ਏਅਰਪੋਰਟ ਬਹੁਤ ਸੋਹਣਾ, ਉਹ ਨਹੀਂ ਨਹੀਂ ਸੋਹਣਾ ਤਾਂ ਹੈਗਾ, ਪਰ ਰਸ਼ ਵੀ ਬਹੁਤ ਆ ਦੇਖੋ। ਪਰ ਆਪਾਂ ਨੂੰ ਪਤਾ ਨਹੀਂ ਹੁਣ ਆਪਣਾ ਕਿਹੜਾ ਕਾਊਂਟਰ ਆ। ਦੇਖਦੇ ਹਾਂ ਹੁਣ ਕਿਹੜੇ ਕਾਊਂਟਰ ਤੇ ਚੈੱਕ ਇਨ ਹੁੰਦਾ। ਇਹ ਰਹੀ ਆਪਣੀ ਬਾਕੀ ਟੀਮ। ਟੋਟਲ ਆਪਾਂ ਸੱਤ ਮੈਂਬਰਸ ਨੇ ਇੱਥੇ। ਆਪਾਂ ਵੇਟ ਕਰਾਂਗੇ ਆਪਣਾ ਕਿੰਨਾ ਬਾਰਾਂ ਕੇਜੀ ਹੈ ਆਪਣਾ। ਹੁਣ ਆਪਾਂ ਫੇਰ ਦੁਬਾਰਾ ਸਕੈਨ ਕਰਾਵਾਂਗੇ, ਫੇਰ ਦੁਬਾਰਾ ਸਕੈਨ ਹੋਏਗਾ ਆਪਾਂ। ਲਓ ਜੀ, ਹੁਣ ਆਪਾਂ ਫੇਰ ਸਕੈਨ ਕਰਾਉਣ ਲੱਗੇ। ਉਧਰ ਬਾਈ, ਸੌਰੀ, ਸਕੈਨ ਕਰਾਵਾਂਗੇ ਹੁਣ ਫੇਰ ਆਪਾਂ। ਆ ਗਏ ਸੀ। ਲਓ ਜੀ, ਹੁਣ ਅੱਗੇ ਆਪਾਂ ਫੇਰ ਬੈਗ ਲਵਾਂਗੇ। ਹੁਣ ਇਹ ਬਾਈ ਹੁਣੀ ਟੈਗ ਲਾਉਣਗੇ ਵੀ ਸਕੈਨ ਹੋ ਗਿਆ। ਬਾਈ, ਇਹ ਕਾਹਦਾ ਬਾਈ ਸਕੈਨ ਹੋ ਗਿਆ? ਉਹ ਚੀਜ਼ ਆ
ਹਾਂਜੀ ਹਾਂਜੀ, security sir.
Security. Okay sir. ਲਓ ਜੀ, ਇਹਨਾਂ ਨੇ ਲਾਤੀ ਟੈਗ ਹੁਣ। ਹੁਣ ਬਾਈ ਇਹਦਾ ਕੀ ਮਤਲਬ ਆ ਵੀ ਸਿਕਿਉਰਿਟੀ ਚੈੱਕ ਇਨ ਹੋ ਗਿਆ?
ਹਾਂਜੀ, ਸਿਕਿਉਰਿਟੀ ਚੈੱਕ ਇਨ, ਬੈਗ ਤੁਹਾਡੇ ਸੇਵ ਆ।
ਠੀਕ ਆ ਵੀਰੇ, thank you.
ਹਾਂਜੀ।
ਲਓ ਜੀ, ਹੁਣ ਆਪਾਂ ਚੱਲਦੇ ਆਂ ਨੈਕਸਟ। ਚਲੋ ਜੱਸਾ ਜੀ, ਠੀਕ ਹੋ?
ਹਾਂਜੀ ਹਾਂ।
ਚਲੋ ਬਈ, ਹੁਣ ਆਪਾਂ ਕਿੱਥੇ ਜਾਣਾ?
ਆਪਾਂ ਨੈਕਸਟ ਇੱਕ।
ਹੁਣ ਚੈੱਕ ਇਨ ਕਰਾਵਾਂਗੇ। ਚਲੋ। ਹੋਰ ਐ ਮੁੰਸ਼ੀ, ਰਸ਼ ਦੇਖੋ ਕਿੰਨਾ, ਸਾਰਾ ਫੁੱਲ ਹੈ। ਆਪਣੀ ਹੈਗੀ ਆ ਥਾਈ ਲਾਇਨ ਏਅਰ ਏਅਰਲਾਈਨ ਆਪਣੀ। ਔਰ ਹੋਰ ਇੱਥੇ ਇੱਕ ਹੈਗੇ ਆ ਮੇਰੇ ਖਿਆਲ ਐਕਸਪ੍ਰੈਸ ਅਹੈਡ। ਸਾਰੇ ਥਾਈਲੈਂਡ ਵਾਲੀ ਆ ਸਾਰੇ ਇਹ ਮੈਨੂੰ ਲੱਗਦਾ ਫੁੱਲ ਪੈਕੇਜ। ਜੈਸੇ ਸਾਰੇ ਥਾਈਲੈਂਡ ਵਾਲੀ ਹੋਣਗੇ,
ਨਹੀਂ, ਐਨੀ ਅਦਰ ਵੀ ਬਾਈ, ਆਪਣੀ ਲੋਕਲ ਫਲਾਈਟਸ ਵੀ ਹੈਗੀਆਂ ਨੇ ਇੱਥੇ।
ਲੋਕਲ ਫਲਾਈਟਸ ਹੈਗੀਆਂ।
ਹਾਂਜੀ ਹਾਂਜੀ।
ਚਲੋ, ਸੋ ਆਪਾਂ ਚੈੱਕ ਇਨ ਕਰਾ ਲਿਆ, ਆਪਾਂ ਨੂੰ ਬੋਰਡਿੰਗ ਪਾਸ ਮਿਲ ਗਿਆ। ਸੋ ਹੁਣ ਆਪਾਂ ਨੈਕਸਟ ਚੱਲਦੇ ਹਾਂ। ਹੁਣ ਆਪਾਂ maybe security check in side ਹੈ ਜਸ।
ਯੈਸ, ਹਾਂਜੀ ਹਾਂਜੀ ਬਾਈ, ਸਿਕਿਉਰਿਟੀ ਚੈੱਕ।
ਓਕੇ ਚਲੋ। ਸੋ ਇੱਥੇ ਆਪਣੀ ਹੁਣ ਇਮੀਗ੍ਰੇਸ਼ਨ ਹੋਏਗੀ। ਇਮੀਗ੍ਰੇਸ਼ਨ ਕਰਾਉਣ ਲੱਗਿਆ, ਮਹੇਸ਼ ਕਰਾ ਰਿਹਾ, ਇਸ ਤੋਂ ਬਾਅਦ ਆਪਣੀ ਟਰਨ ਆਏਗੀ। ਫਾਈਨਲੀ ਇਮੀਗ੍ਰੇਸ਼ਨ ਹੋ ਗਈ, ਹੁਣ ਆਪਾਂ ਚੱਲਦੇ ਹਾਂ ਸਿਕਿਉਰਿਟੀ ਚੈੱਕ ਇਨ ਵੱਲ।
ਸੋ ਆਪਣਾ ਸਾਰਾ ਕੁਝ ਹੋ ਗਿਆ, ਹੁਣ ਆਪਾਂ ਡਿਊਟੀ ਫ੍ਰੀ ਆ ਗਿਆ ਇੱਧਰ। ਸਾਰਾ ਕੁਝ ਹੋ ਗਿਆ ਆਪਣਾ, ਹੁਣ ਆਪਾਂ ਅੱਗੇ ਉੱਪਰ ਫੂਡ ਲੌਂਜ ਵੱਲ, ਰਾਈਟ? ਫੂਡ ਫੂਡ ਕੋਰਟ ਕਹਿ ਸਕਦੇ ਆ। ਤੇ ਇੱਥੇ ਹੁਣ ਆਪਾਂ ਟਰਾਈ ਕਰਾਂਗੇ ਕੁਝ ਖਾਣ ਦੀ। ਡਿਊਟੀ ਫ੍ਰੀ ਬਹੁਤ ਜਗ੍ਹਾ ਜਗ੍ਹਾ ਰੱਖਿਆ ਇਹਨਾਂ ਨੇ। ਹੈ ਬਾਈ ਮਹੇਸ਼।
ਬਿਲਕੁਲ ਸਰ, ਬਿਲਕੁਲ ਸਰ, ਡਿਊਟੀ ਫ੍ਰੀ ਤਾਂ ਔਰ ਔਰ ਔਰ
ਲਓ ਜੀ, ਹੁਣ ਆਪਾਂ ਪਹੁੰਚ ਗਏ। ਇਹ ਆ ਗਿਆ ਇੱਥੋਂ ਦਾ ਲੌਂਜ ਏਰੀਆ, ਡਿਊਟੀ ਫ੍ਰੀ ਹੋ ਗਿਆ। ਇਹ ਆ ਗਿਆ ਬਾਰਫਲਾਈ, ਬਾਲਾਜੀ, ਇਦਾਂ ਦੀ ਆਪਸ਼ਨਸ ਨੇ ਇੱਥੇ ਅੰਦਰ ਖਾਣ ਪੀਣ ਦੀਆਂ। ਤੇ ਜ਼ਰੂਰੀ ਜਾਣਕਾਰੀ, ਇਸ ਸਮੇਂ ਆਪਾਂ ਏਅਰਪੋਰਟ ਤੇ ਆ। ਇੱਥੇ ਆਪਾਂ ਇੰਟਰਨੈਸ਼ਨਲ ਈ ਸਿਮ ਲਿਆ, ਇਹਦੇ ਬਾਰੇ ਤੁਹਾਨੂੰ ਜਸ ਚੰਗੀ ਤਰ੍ਹਾਂ ਦੱਸੇਗਾ। ਜਸ, ਇੱਕ ਵਾਰੀ ਦੱਸਿਓ।
ਐਕਚੁਅਲੀ ਕੀ ਸੀਗਾ ਨਾ, ਮ, ਸਾਡੇ ਕਈ ਦੋਸਤ ਪਹਿਲਾਂ ਹਨਾ ਮ, ਦੋ ਤਿੰਨ ਦਿਨ ਪਹਿਲਾਂ ਗਏ ਆ।
ਹਾਂਜੀ,
ਉਹਨਾਂ ਨੇ ਉੱਥੇ ਜਾ ਕੇ ਸਿਮ ਲਿਆ ਸੀਗਾ। ਉਹ ਕਹਿੰਦੇ ਸੀ ਵੀ ਸਾਨੂੰ ਇੱਥੋਂ ਅਪਰੋਕਸੀਮੇਟ ਗਿਆਰਾਂ ਬਾਰਾਂ ਸੌ ਰੁਪਏ ਦਾ ਮਿਲਿਆ ਵਾ।
ਠੀਕ ਹੈ,
ਵੀ ਉਹ ਵੈਸੇ ਗਏ ਆ ਦਿੱਲੀ ਤੋਂ।
ਓਕੇ,
ਉਹਨਾਂ ਨੂੰ ਕਈਆਂ ਨੇ ਦਿੱਲੀ ਤੋਂ ਪੰਦਰਾਂ ਸੌ ਰੁਪਏ ਦਾ ਸਿਮ ਬਾਏ ਕੀਤਾ ਵਾ।
ਠੀਕ ਹੈ ਜੀ।
ਇੱਥੇ ਸਾਨੂੰ ਵੀਰੇ ਹੁਣੀ ਮਿਲੇ ਤੇ ਉਹ ਕਹਿੰਦੇ ਵੀ ਜਿਹੜਾ ਆਪਣਾ ਸਿਮ ਹੈਗਾ ਵਾ, ਆਪਾਂ ਇੱਕ ਹਜ਼ਾਰ ਰੁਪਏ ਦਾ ਦੇਵਾਂਗੇ।
ਹਾਂਜੀ ਹਾਂਜੀ
ਉਹਦੇ ਵਿੱਚ ਆਪਾਂ ਨੂੰ ਕੀ ਫੈਸਿਲਿਟੀ ਹੈਗੀ ਆ ਮੇਨ, ਜਿਹੜਾ ਇੰਟਰਨੈਟ ਹੈਗਾ ਵਾ ਉਹ ਬਿਲਕੁਲ ਅਨਲਿਮਟਿਡ ਆ।
ਹਾਂਜੀ। ਹਾਂ, ਇੰਟਰਨੈਟ ਅਨਲਿਮਟਿਡ ਆ,
ਤੇ ਜਿਹੜਾ ਆਪਣਾ ਨੂੰ ਇਨਕਮਿੰਗ ਕਾਲ ਆ ਉਹ ਵੀ ਅਨਲਿਮਟਿਡ ਫ੍ਰੀ ਆ।
ਇਨਕਮਿੰਗ ਵੀ ਫ੍ਰੀ ਆ,
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਆਪਾਂ ਨੂੰ ਆਊਟ ਗੋਇੰਗ ਕਰਨੀ ਆ, ਉਹ ਆਪਾਂ ਨੂੰ ਸੌ ਮਿੰਟ ਮਿਲਣਾ ਵਾ।
ਸੌ ਮਿੰਟ,
ਦਸ ਦਿਨਾਂ ਦਾ ਪੈਕੇਜ ਆ ਇਹ।
ਠੀਕ ਹੈ,
ਪ੍ਰੋਪਰ ਦਸ ਦਿਨ ਬਾਅਦ ਜੇ ਆਪਣਾ ਇਹ ਖਤਮ ਹੋ ਜਾਂਦਾ ਤਾਂ ਆਪਾਂ ਨੂੰ ਫਿਰ ਦੁਬਾਰਾ ਰੀਚਾਰਜ ਕਰਾਉਣਾ ਪਊਗਾ।
ਓਕੇ। ਜੇ ਕਿਸੇ ਨੇ ਇਹ ਘਰ ਬੈਠੇ ਨੰਬਰ ਲੈਣਾ ਹੋਵੇ, ਉਹਦਾ ਨੰਬਰ ਕੋਈ
ਇਹ ਹਾਂਜੀ ਹਾਂਜੀ ਵੀਰ ਜੀ, ਉਹਨਾਂ ਦਾ ਨੰਬਰ ਹੈਗਾ ਵਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਨੰਬਰ ਦਿਖਾ ਦਿਓ ਇਹਨਾਂ ਦਾ।
ਛਿਆਸੀ ਨੜਿਨਵੇਂ ਬਹੱਤਰ ਚੁਹੱਤਰ ਪਚਾਨਵੇਂ।
ਹਾਂਜੀ, ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ, ਇਹ ਨੰਬਰ ਆ ਵੀਰ ਜੀ ਦਾ, ਇਹਨਾਂ ਨੂੰ ਕਾਲ ਕਰੋ। ਤੁਹਾਨੂੰ ਇਹ ਆਨਲਾਈਨ ਹੀ ਗੂਗਲ ਪੇ ਕਰੋਗੇ ਤੁਸੀਂ ਆਪਣੇ ਬਿਹਾਫ ਤੇ, ਸਾਡੀ ਕੋਈ ਗਾਰੰਟੀ ਨਹੀਂ। ਤੁਸੀਂ ਇਹਨਾਂ ਨਾਲ ਗੱਲ ਕਰਕੇ ਆਪਣਾ ਨੰਬਰ ਲੈ ਸਕਦੇ ਹੋ। ਨਹੀਂ ਏਅਰਪੋਰਟ ਤੇ ਵੀ ਆਉਣਾ ਹੋਵੇ ਤਾਂ ਤੁਸੀਂ ਜਿੱਤੋਂ ਤੁਸੀਂ ਸਿਕਿਉਰਿਟੀ ਚੈੱਕ ਇਨ ਕਰਾ ਲਓਗੇ, ਤੁਸੀਂ ਬਾਹਰ ਆਉਣ ਸਾਰ ਹੀ ਤੁਸੀਂ ਏਅਰ ਲਾਂਚ ਆ ਗਿਆ ਆਪਣਾ, ਏਅਰ ਲਾਂਚ ਤੇ ਬਿਲਕੁਲ ਨਾਲ ਤੁਸੀਂ ਆ ਜਾਣਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਔਰ ਇੱਥੇ ਇਹਨਾਂ ਦਾ ਕਾਊਂਟਰ ਹੈ, ਮੈਟ੍ਰਿਕਸ ਕਰਕੇ ਇਦਾਂ ਲਿਖਿਆ ਹੋਇਆ ਇੰਟਰਨੈਸ਼ਨਲ ਈ ਸਿਮ। ਇਹ ਬਹੁਤ ਵਧੀਆ ਜਾਣਕਾਰੀ ਹੈ, ਸੋ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ ਵਿਦ ਮੋਬਾਈਲ। ਸੋ ਆਪਾਂ ਤਿੰਨ ਸਿਮ ਲਏ ਨੇ, ਹੁਣ ਇਹ ਦੱਸਣਗੇ ਕਿਵੇਂ ਐਕਟੀਵੇਟ ਕਰਨਾ। ਤੁਸੀਂ ਜਾਣਾ ਉੱਥੇ ਪਹੁੰਚ ਕੇ ਜਾਂ ਇੱਥੋਂ ਹੀ ਐਕਟੀਵੇਟ ਹੋ ਜਾਣਾ ਇਹ?
ਹਾਂਜੀ ਹਾਂਜੀ ਸਰ।
ਚਲੋ ਕਰੋ, ਐਕਟੀਵੇਟ ਕਰੋ। ਪਹਿਲਾਂ ਜਾਣਾ ਮੋਬਾਈਲ ਸਰਵਿਸ 'ਚ, ਫਿਰ ਆਪਾਂ ਜਾਣਾ ਨੀਚੇ
ਮੋਬਾਈਲ ਸਰਵਿਸ
ਈ ਸਿਮ,
ਐਡ ਈ ਸਿਮ 'ਚ, ਓਕੇ। Then add ਈ ਸਿਮ ਕਰਨ ਤੋਂ ਬਾਅਦ, ਈ ਸਿਮ ਕਰਨ ਤੋਂ ਬਾਅਦ use Q R code, Q R code ਤੇ ਕਲਿੱਕ ਕਰਾਂਗੇ ਔਰ ਇਹ ਰਿਹਾ ਆਪਣਾ ਈ ਸਿਮ, ਇਹ ਤੇ ਤੁਸੀਂ ਸਕੈਨ ਕਰਾਂਗੇ ਔਰ ਇਹ ਦੇਖੋ ਸਕੈਨ ਹੋ ਗਿਆ ਔਰ ਲਓ ਡਨ।
ਉਹ ਗੋਲ ਚੱਕਰ ਘੁੰਮੂਗਾ।
ਤੋਂ ਬਾਅਦ ਲਿਖਿਆ ਹੋਊਗਾ।
ਇੱਥੇ ਲਿਖਿਆ ਆਊਗਾ, ਆ ਲਓ activate e SIM, continue activating.
ਇਸ ਪ੍ਰੋਸੈਸ ਨੂੰ ਤਿੰਨ ਮਿੰਟ ਲੱਗਦੇ ਆ। ਤਿੰਨ ਮਿੰਟ ਬਾਅਦ ਇਹ ਐਕਟੀਵੇਟ ਹੋਏਗਾ।
ਜੀ ਸਿਮ ਕਰਨਾ ਪੈਣਾ।
ਇੱਥੇ ਆਪਣੇ ਇੰਡੀਆ 'ਚ ਐਕਟੀਵੇਟ ਹੋ ਜਾਏਗਾ।
ਇਹਦੇ ਵਿੱਚ ਮੇਰਾ ਪਹਿਲਾਂ ਈ ਸਿਮ ਹੀ ਹੈ।
ਜਦੋਂ ਉਤਰਾਂਗੇ, ਇਹਨੂੰ ਔਨ ਆਫ ਕਰਕੇ ਆਪਾਂ ਔਨ ਕਰਾਂਗੇ ਤਾਂ ਸਿਮ ਆਪਣਾ ਚੱਲ ਪਏਗਾ। ਆ ਦੇਖੋ, ਤਿੰਨ ਮਿੰਟ ਤੋਂ ਬਾਅਦ ਇਦਾਂ ਡਨ ਲਿਖਿਆ ਆ ਜਾਣਾ। ਹੁਣ ਆਪਾਂ ਡਨ ਕਰਾਂਗੇ, ਡਨ, then ਫਿਰ ਆਪਾਂ ਜਾਣਾ ਉੱਪਰ।
ਐਕਟੀਵੇਟ ਐਕਟੀਵੇਟ ਮੋਡ।
ਕਿੱਥੇ ਲਿਖਿਆ ਹੈ ਭਾਜੀ? ਆ ਰਿਹਾ, ਬਿਜ਼ਨਸ ਐਕਟੀਵੇਟਿੰਗ, that's it.
ਇਹਦੀ ਡਾਟਾ ਰੋਮਿੰਗ ਔਨ ਕਰ ਲੈਣੀ ਬਸ।
ਇਹਦੀ ਡਾਟਾ ਰੋਮਿੰਗ ਆਪਾਂ ਔਨ ਕਰਨੀ ਹੈ। ਓਕੇ, ਡਾਟਾ ਰੋਮਿੰਗ ਔਨ। ਬਸ ਹੁਣ ਜਾ ਕੇ ਆਪਾਂ ਭਾਜੀ ਉੱਥੇ ਆਫ ਕਰਕੇ ਫੋਨ ਔਨ ਕਰਨਾ, everything is on, right?
Work work five G network.
five G network. ਚਲੋ, ਇਹ ਸੀ ਪ੍ਰੋਸੀਜਰ। ਹੁਣ ਆਪਾਂ ਨੈਕਸਟ ਸਿਮ ਐਕਟੀਵੇਟ ਕਰ ਰਹੇ ਹਾਂ, then ਮੈਂ ਆਪਣਾ ਸਿਮ ਵੀ ਐਕਟੀਵੇਟ ਕਰਨਾ। ਸੋ ਹੋਪ ਕਰਦਾ ਇਹ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈ, ਤੁਹਾਡੇ ਲਈ ਇਹ ਬਹੁਤ ਯੂਜ਼ਫੁਲ ਰਹੇਗੀ। ਈ ਸਿਮ ਆਪਾਂ ਉੱਥੋਂ ਲਿਆ ਸੀਗਾ ਸਾਹਮਣੇ ਮੈਟ੍ਰਿਕਸ ਤੋਂ ਤੇ ਐਕਟੀਵੇਟ ਹੋ ਗਿਆ। ਬਸ ਹੁਣ ਉਤਰ ਕੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਇਹ ਹੈਗਾ ਇੱਥੋਂ ਦਾ ਵੇਟਿੰਗ ਏਰੀਆ, ਉਹ ਰਿਹਾ ਸਾਹਮਣੇ ਡਿਊਟੀ ਫ੍ਰੀ। ਹੁਣ ਆਪਾਂ ਕੁਝ ਖਾਣ ਲੱਗੇ ਆ ਇੱਥੇ। ਹਾਂਜੀ, ਆਪਾਂ ਬਰਗਰ ਖਾਦਾ ਇੱਕ ਇੱਕ ਔਰ ਨਾਲ ਆਪਾਂ ਪੀਤਾ ਕੋਕ। ਬਰਗਰ, ਸੌਰੀ, ਬਰਗਰ ਨਹੀਂ, ਸੈਂਡਵਿਚ ਖਾਦਾ ਆਪਾਂ। ਕਿਵੇਂ ਲੱਗਿਆ ਸੈਂਡਵਿਚ ਆਊਟ ਆਫ ਦਸ?
ਸਿਕਸ ਕਹਿ ਸਕਦੇ ਹਾਂ ਬਾਈ।
ਹਨਾ, ਸੈਂਡਵਿਚ ਇੰਨਾ ਸਵਾਦ ਨਹੀਂ ਸੀ, ਪਰ ਚਲੋ ਕੋਈ ਗੱਲ ਨਹੀਂ। ਸੈਂਡਵਿਚ ਖਾ ਕੇ ਹੁਣ ਆਪਾਂ ਚੱਲੇ ਆ ਅੱਗੇ। ਮਹੇਸ਼ ਪੁੱਛ ਰਿਹਾ ਗੇਟ ਕਿੱਥੇ ਤੋਂ ਐਂਟਰੀ ਹੋਏਗੀ। ਹਾਂਜੀ, ਕਿੰਨੇ ਨੰਬਰ ਤੋਂ ਐਂਟਰੀ?
ਗੇਟ ਨੰਬਰ ਸੱਤ ਤੋਂ।
ਸੱਤ ਤੋਂ, ਓਕੇ।
ਮੈਂ ਸਰ ਹਮੇਸ਼ਾ
ਸੋ ਫਾਈਨਲੀ ਬੋਰਡਿੰਗ ਸਟਾਰਟ ਹੋ ਗਈ ਆਪਣੀ, ਕਿਉਂਕਿ ਆਪਣੀ ਜੋ ਫਲਾਈਟ ਹੈ ਉਹ ਚੱਲੀ ਹੈ। ਆਪਣੀ ਫਲਾਈਟ ਹੈ S L ਦੋ ਇੱਕ ਪੰਜ। ਹੁਣ ਆਪਾਂ ਨੂੰ ਕਾਲ ਹੋ ਗਈ ਵੀ ਇੰਨੇ ਨੰਬਰ ਸੀਟ ਆ ਜਾਓ। ਹੁਣ ਆਪਾਂ ਚੱਲਣ ਲੱਗੇ ਆ। ਸੋ ਆਓ ਚੱਲੀਏ। ਏਰੀਆ ਜੀ ਆਪਣਾ ਲਾਇਨ, ਥਾਈ ਲਾਇਨ, ਇਹਦੇ ਵਿੱਚ ਆਪਾਂ ਜਾਣਾ। ਸੋ ਆਓ ਹੁਣ ਆਪਾਂ ਨੈਕਸਟ ਚੱਲਦੇ ਹਾਂ। ਜੈਸੇ ਦੇਖ ਲਿਆ ਪਲੇਨ?
ਹਾਂਜੀ ਹਾਂਜੀ ਬਾਈ।
ਹਾਂਜੀ,
ਹਾਂਜੀ ਹਾਂਜੀ, ਰੈਡੀ ਆ।
ਬਿਗ ਪਲੇਨ ਹੈ, ਇੱਕ ਸੌ ਅੱਸੀ ਸੀਟਰ ਆ, ਇੱਕ ਸੌ ਅੱਸੀ ਸੀਟਰ ਆ ਇਹ, ਇੱਕ ਸੌ ਅੱਸੀ ਸੀਟਰ ਪਲੇਨ ਹੈ। ਬਾਕੀ ਹੁਣ ਆਪਾਂ ਅੰਦਰ ਚੱਲਦੇ ਹਾਂ। ਮਹੇਸ਼, ਇਹ ਕਿੰਨੇ ਆਪਣੀ ਫਲਾਈਟ ਹੋਏਗੀ?
ਸਰ, ਚਾਰ ਤੀਹ, ਸਾਢੇ ਚਾਰ ਘੰਟੇ।
ਸਾਢੇ ਚਾਰ ਘੰਟੇ।
ਜੀ ਸਰ।
ਔਰ ਇਸ ਦੇ ਵਿੱਚ ਕੋਈ ਮੀਲ ਇਨਕਲੂਡ ਨਹੀਂ ਹੈ?
ਨਹੀਂ ਸਰ, ਕੋਈ ਮਿਲੇ ਨਹੀਂ।
ਕੁਝ ਨਹੀਂ ਹੋਏਗਾ?
ਨਾ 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 ਸਰ, ਬਿਲਕੁਲ।
ਔਰ ਪੇਟ ਦਾ ਔਨ the spot ਪਤਾ ਲੱਗੇਗਾ ਵੀ ਹੈ ਜਾਂ ਨਹੀਂ ਹੈ।
ਬਿਲਕੁਲ ਬਿਲਕੁਲ।
ਸੋ ਲਾਓ ਹੁਣ ਆਪਾਂ ਪਲੇਨ 'ਚ ਐਂਟਰ ਕਰਨ ਲੱਗੇ ਹਾਂ, ਹਨਾ ਜੀ? ਇੱਥੋਂ ਹੀ ਨਾ?
ਜੀ ਸਰ, ਡੈਫੀਨਿਟਲੀ।
ਓਕੇ, ਆਪਣੀ ਹੈਗੀ ਸੀਟ ਨੰਬਰ ਬਾਰਾਂ ਸੀ, ਠੀਕ ਹੋ?
ਹਾਂਜੀ ਹਾਂਜੀ।
ਚਲੋ।
ของเหนือศีรษะหรือใต้ที่นั่งด้านหน้าของท่าน เพื่อป้องกันไม่ให้กีดขวางริมทางเดิน ฉุกเฉินในกรณีที่เกิด ฉุกเฉินท่านผู้โดยสารที่นั่งติดกับ ฉุกเฉิน จะต้องช่วยเหลือ ทางออกฉุกเฉินหากท่านไม่มีความประสงค์และไม่มีความพร้อมจะปฏิบัติหน้าที่ในการช่วยเหลือลูกเรือ ต้อนรับเพื่อขอเปลี่ยนที่นั่งค่ะหากท่านกำลัง เช่น
ਬਾਰਾਂ ਕਿਸ ਸਾਈਡ? ਲਓ ਜੀ, ਇਹ ਹੈ ਆਪਣਾ ਪਲੇਨ। ਆਪਣੀ ਸੀਟ ਅੱਗੇ ਹੋਏਗੀ ਮੇਰੇ ਖਿਆਲ। Thank you, thank you, thank you. ਬਾਰਾਂ ਸੀ ਕਿੱਥੇ ਹੋਏਗਾ? ਇਦਾਂ ਦਾ ਕੁਝ ਪਿੱਛੋਂ ਪਲੇਨ ਹੈ ਔਰ ਇੱਕ ਸੌ ਉਨਾਸੀ, ਮਤਲਬ ਇੱਕ ਸੌ ਉਨਾਸੀ ਸੀਟਸ ਨੇ ਔਰ ਇਹ ਟਾਈਮ ਲੱਗੇਗਾ four and half hour, right? four and half hour.
Yeah.
Okay, nice meeting, thank you.
ਸੋ ਇਹ ਫਲਾਈਟ ਦਾ ਵਾਸ਼ਰੂਮ ਹੈ, ਇਦਾਂ ਦਾ ਵਾਸ਼ਰੂਮ। ਇਹ ਸੀਟ ਹੋ ਗਈ ਔਰ ਇਹ ਹੈਂਡ ਵਾਸ਼ ਲਈ ਔਰ ਇਹ ਆਪਾਂ ਨੇ ਪਹਿਲਾਂ ਪਹਿਲਾਂ ਹੀ ਦਿਖਾਤਾ। ਹੁਣ ਨੀਟ ਐਂਡ ਕਲੀਨ ਹੈ ਸਾਰਾ ਕੁਝ। ਸੋ ਹੁਣ ਆਪਾਂ ਚੱਲਦੇ ਹਾਂ ਆਪਣੀ ਸੀਟ ਤੇ। ਸੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਆਪਾਂ। ਆਪਣੀ ਸੀਟ ਹੈਗੀ ਅੱਗੇ ਬਾਰਾਂ ਐਫ ਕਰਕੇ। ਸੋ ਆਓ।
Ladies and gentlemen, Safety, please stow your personal belongings.
Excuse me. ਇਹ ਰਹੀ ਆਪਣੀ ਸੀਟ, ਇੱਥੇ ਆਪਾਂ ਬੈਠਾਂਗੇ। ਸੋ ਆਓ ਹੁਣ ਬੈਠੀਏ ਆਪਾਂ।
Left around the emergency exit area in the aisle.
ਹਾਂਜੀ, ਠੀਕ ਹੋ?
In case of emergency, all passengers with your seatbelt. To fasten, insert the metal clip into the
ਬਾਰਾਂ ਵੱਜ ਕੇ ਹੋ ਗਏ ਸੈਂਤੀ ਮਿੰਟ, ਸੌਰੀ ਅਠੱਤੀ ਹੋ ਗਏ, ਤੇ ਫਾਈਨਲੀ ਆਪਾਂ ਹੁਣ ਚੱਲ ਪਏ ਥਾਈਲੈਂਡ ਵੱਲ। ਲਓ ਜੀ, ਲਾਈਟਾਂ ਵੀ ਆਫ ਹੋ ਗਈਆਂ। ਇਦਾਂ ਦਾ ਕੁਝ ਵਿਊ ਅੰਦਰੋਂ। ਵਾਓ, ਸੋਹਣਾ ਲੱਗਦਾ ਨਾ, ਹਨਾ ਬਾਈ? ਚਲੋ ਜੀ, ਹੁਣ ਆਪਾਂ ਚੱਲੀਏ। ਵਾਹ ਬਈ ਵਾਹ, ਬਹੁਤ ਸਪੀਡ ਹੋ ਗਈ ਹੈ ਨਾ ਹੁਣ। ਚਲੋ ਜੀ, ਫਾਈਨਲੀ ਆਪਾਂ ਹੁਣ ਹੋ ਗਏ ਟੇਕ ਆਫ ਕਰਤਾ ਅੰਮ੍ਰਿਤਸਰ ਨੂੰ ਬਾਏ ਬਾਏ। ਹੁਣ ਆਪਾਂ ਮਿਲਾਂਗੇ ਤੁਹਾਨੂੰ ਸਿੱਧਾ ਹੀ ਬੈਂਕਾਕ ਡੀ ਐਮ ਕੇ ਏਅਰਪੋਰਟ ਤੇ। ਸਵੇਰ ਦੇ ਪੰਜ ਵੱਜ ਗਏ, ਇੱਕ ਘੰਟਾ ਹਜੇ ਹੋਰ ਲੱਗਣਾ। ਸਾਰੇ ਸੁੱਤੇ ਪਏ ਨੇ, ਕੁਝ ਲੋਕ ਗੱਲਾਂ ਕਰ ਰਹੇ ਨੇ, ਪਰ ਇਦਾਂ ਦੀਆਂ ਸੀਟਾਂ, ਹਨੇਰਾ ਲੱਗਦਾ ਹੋਵੇਗਾ ਤੁਹਾਨੂੰ ਵੀ। ਸੋ ਬਸ ਰਹਿ ਗਿਆ ਸਫ਼ਰ ਥੋੜਾ ਜਿਹਾ। ਅਨਾਉਂਸਮੈਂਟ ਹੋ ਗਈ ਵੀ ਆਪਾਂ ਦਸ ਮਿੰਟ ਤੱਕ ਲੈਂਡ ਕਰਨ ਲੱਗੇ ਆ। ਬਾਹਰ ਇੱਧਰ ਤਾਂ ਥੋੜਾ ਜਿਹਾ ਦਿਨ ਵੀ ਦਿਖਣ ਲੱਗ ਗਿਆ, ਇਸ ਸਾਈਡ ਜ਼ਿਆਦਾ। ਦਸ ਮਿੰਟ ਤੱਕ ਆਪਾਂ ਹੁਣ ਲੈਂਡ ਹੋ ਜਾਣਾ। ਹਾਂਜੀ, ਠੀਕ ਹੋ?
Yes bro.
ਲੈਂਡ ਕਰ ਗਏ। ਇਹ ਆਪਣੇ ਇਦਾਂ ਲਗੇਜਸ, ਆਪਣੇ ਲਗੇਜਸ ਉਤਰ ਰਹੇ ਨੇ ਇਹਦੇ ਵਿੱਚੋਂ ਤੇ ਹੁਣ ਆਪਾਂ ਨੈਕਸਟ ਜਾਣਾ। ਪਲੇਨ ਹੋ ਗਿਆ ਖਾਲੀ, ਹਨਾ ਜਸ? ਜਸ, ਟਾਈਮ ਦੇਖੋ ਕੀ ਹੋਇਆ, ਰਾਈਟ ਟਾਈਮ।
ਹਾਂਜੀ ਹਾਂਜੀ ਬਾਈ। ਰਾਈਟ ਟਾਈਮ ਬਾਈ ਹੋ ਗਿਆ
ਲਓ ਜੀ, ਸਾਰਾ ਪਲੇਨ ਹੋ ਗਿਆ ਹੌਲੀ ਹੌਲੀ ਸਲੋ ਸਲੋ ਖਾਲੀ ਹੋ ਗਿਆ।
ਛੇ ਇੱਕੀ ਹੋ ਗਏ, ਛੇ ਇੱਕੀ।
ਕਿੰਨੇ? ਛੇ ਵੱਜ ਕੇ ਇੱਕੀ ਮਿੰਟ। ਲਓ ਜੀ, ਪਲੇਨ ਹੋ ਗਿਆ ਖਾਲੀ ਤੇ ਹੁਣ ਅਸੀਂ ਚੱਲੇ ਆਂ। ਬਹੁਤ ਵਧੀਆ ਸਰਵਿਸ ਸੀ ਤੁਹਾਡੀ, thank you so much. Oh wow ਬਾਈ, ਗਰਮੀ ਹੈ ਬਾਹਰ ਤਾਂ।
ਬਾਈ ਇੱਥੇ ਆ ਕੇ ਸਾਹ ਜਿਹਾ ਆਇਆ ਹੈ ਨਾ, ਵਧੀਆ।
ਹਾਂ ਬਿਲਕੁਲ, ਹਾਂ ਪਰ ਇੱਥੇ ਗਰਮੀ ਹੈ ਜ਼ਿਆਦੇ, ਹਨਾ,
ਇੰਨੀ ਗਰਮੀ ਨਹੀਂ ਹੈਗੀ।
ਹਾਂ।
ਹਿਊਮਿਡਿਟੀ ਸੀਗੀ। ਆਪਾਂ ਨੂੰ ਯਾਨੀ ਕਿ ਉੱਥੋਂ ਬੱਸ ਨੇ ਕੈਰੀ ਕਰਕੇ ਸਿੱਧਾ ਏਅਰਪੋਰਟ ਦੇ ਅੰਦਰ ਐਂਟਰ ਕਰਾਉਣਗੇ ਨਾ ਬੱਸ। ਉੱਥੋਂ ਆਪਾਂ ਬਾਈ ਬੱਸ 'ਚ ਆ ਗਏ ਆਪਾਂ, ਇਦਾਂ ਦਾ ਕੁਝ। ਬਸ ਆਪਾਂ ਨੂੰ ਇੱਥੇ ਡ੍ਰੌਪ ਕਰ ਗਈ। ਹੁਣ ਆਪਾਂ ਏਅਰਪੋਰਟ ਦੇ ਅੰਦਰ ਚੱਲਦੇ ਹਾਂ। ਹੋ ਰਿਹਾ ਸਾਹਮਣੇ ਅਰਾਈਵਲਸ, ਇੰਟਰਨੈਸ਼ਨਲ ਅਰਾਈਵਲਸ। ਏਅਰਪੋਰਟ ਬਹੁਤ ਸੋਹਣਾ ਇਹ ਵੀ, ਬਟ ਇਹ ਸਵਰਨ ਭੂਮੀ ਨਹੀਂ, ਡੀਐਮਕੇ ਹੈ ਇਹ, ਹੈ ਨਾ। ਸੋ ਹੁਣ ਆਪਾਂ ਨੈਕਸਟ ਚੱਲਦੇ ਹਾਂ। ਭਾਜੀ ਆਪਾਂ ਨੂੰ ਮਿਲੇ ਸੀਗੇ। ਭਾਜੀ ਕਿਵੇਂ ਹੋ? ਠੀਕ ਹੈ, ਹੋਰ ਮਿਲਦੇ ਆ ਫਿਰ।
ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ।
ਇਹ ਭਾਜੀ ਹੈਗੇ ਆ ਆਪਣੇ ਰੋਪੜ ਤੋਂ, ਆਪਾਂ ਨੂੰ ਉੱਥੇ ਮਿਲੇ ਸੀ। ਇਦਾਂ ਦਾ ਏਅਰਪੋਰਟ ਬਹੁਤ ਵੱਡਾ ਇਹ। ਮੈਂ ਸੋਚਿਆ ਸੀ ਏਅਰਪੋਰਟ ਛੋਟਾ ਹੋਊਗਾ, ਬਟ ਇਹ ਟੂ ਬਿਗ ਆ। ਹੁਣ ਆਪਾਂ ਕਰਾਵਾਂਗੇ, ਫਿਰ ਹੋਏਗੀ ਇਮੀਗ੍ਰੇਸ਼ਨ। ਲਾਈਨ ਲੱਗ ਗਈ ਦੇਖੋ ਫਿਰ ਕਿੱਡੀ। ਚਲੋ, ਇਮੀਗ੍ਰੇਸ਼ਨ ਡਨ ਹੋ ਗਈ, ਮਿੰਟ ਪੰਜ ਨਹੀਂ ਲੱਗੇ, ਕੋਈ ਫੀਸ ਨਹੀਂ ਲੱਗੀ, ਵੀਜ਼ਾ ਫ੍ਰੀ ਹੈ, ਸਾਰਾ ਕੁਝ ਫ੍ਰੀ। ਲਗੇਜ ਆ ਗਿਆ ਆਪਣਾ। ਸੋ ਹੁਣ ਆਪਾਂ ਲਗੇਜ ਆਪਣਾ ਚੱਕ ਲਿਆ ਤੇ ਹੁਣ ਆਪਾਂ ਨੈਕਸਟ ਚੱਲਾਂਗੇ। ਏਅਰਪੋਰਟ ਬਹੁਤ ਸੋਹਣਾ, ਬੜਾ ਸੌਖਾ ਜਿਹਾ ਪ੍ਰੋਸੈਸ ਸੀਗਾ। ਹੁਣ ਆਪਾਂ ਲੈਂਦੇ ਹਾਂ ਕਾਫੀ ਵਗੈਰਾ। ਇਹ ਸੀ ਆਪਣੀ ਏਅਰਲਾਈਨ ਅੰਮ੍ਰਿਤਸਰ ਦੋ ਸੌ ਪੰਦਰਾਂ ਥਾਈ ਲਾਈਨ। ਬਹੁਤ ਵਧੀਆ ਰਹੀ ਜੀ ਕੁੱਲ ਮਿਲਾ ਕੇ ਯਾਤਰਾ। ਹੁਣ ਆਪਾਂ ਇੱਥੋਂ ਬਾਹਰ ਨਿਕਲਾਂਗੇ ਏਅਰਪੋਰਟ ਤੋਂ, ਤੁਹਾਨੂੰ ਦਰਸ਼ਨ ਕਰਾਵਾਂਗੇ ਥਾਈਲੈਂਡ ਦੇ। ਆਪਾਂ ਬਾਹਰ ਨਿਕਲੇ, ਬਾਹਰ ਗਰਮੀ ਹੈ ਥੋੜੀ ਜੀ। ਹੁਣ ਆਪਾਂ ਇਸ ਟੈਕਸੀ ਜਾਵਾਂਗੇ। ਆ ਟੈਕਸੀ ਆਪਾਂ ਨੂੰ ਲੈ ਕੇ ਜਾਏਗੀ ਆਪਣੇ ਹੋਟਲ ਤੱਕ। ਇਹ ਆਪਣੀ ਟੈਕਸੀ।
ਨੇ ਸਪੀਡ ਹੈਗੀ ਆ ਇੱਕ ਸੌ ਦਸ ਤੇ। ਹੁਣ ਮੇਰੇ ਖਿਆਲ ਇੱਥੇ ਟੋਲ ਲੱਗੇਗਾ, ਤਾਂ ਹੀ ਉਹਨੇ ਹੱਥ 'ਚ ਪੈਸੇ ਕੱਢ ਲਏ। ਇੰਨੀਆਂ ਸੋਹਣੀਆਂ ਰੋਡਸ ਨੇ, ਬਸ ਆਪਾਂ ਹੋਟਲ ਪਹੁੰਚਣ ਵਾਲੇ ਹੀ ਆ ਹੁਣ।
One station.
One station thirty rupees. ਲਓ ਜੀ, ਹੁਣ ਆਪਾਂ ਟੋਲ ਕਟਾ ਰਹੇ ਹਾਂ ਤੀਹ ਰੁਪੀਸ ਦਾ। One side thirty and and two side, only one side.
This road number <coughs> number nine.
Okay. Okay.
Number nine one station.
Okay.
เดี๋ยว turn left ไป uh, number road number seven อีก One station.
Okay okay. Okay. This is road number nine.
This is number nine.
Okay.
Road number nine.
Okay.
Highway number nine.
Highway number nine.
Yes.
Okay.
แล้วก็ turn left num highway number seven.
Number seven. Okay. Finally ਆਪਾਂ ਰੂਮ 'ਚ ਪਹੁੰਚ ਗਏ। ਆਪਾਂ ਬਹੁਤ ਥੱਕੇ ਹੋਏ ਆ ਤੇ ਇਹ ਸੀ ਆਪਣੀ ਜਿਹੜੀ ਅੱਜ ਦੀ ਫਲਾਈਟ ਅੰਮ੍ਰਿਤਸਰ ਤੋਂ ਬੈਂਕਾਕ ਤੱਕ, ਯਾਨੀ ਕਿ ਅੰਮ੍ਰਿਤਸਰ ਤੋਂ ਥਾਈਲੈਂਡ ਤੱਕ। ਤੇ ਹੁਣ ਆਪਾਂ ਆਰਾਮ ਕਰਾਂਗੇ, ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਇਹ ਜਿਹੜੀ ਟਿਕਟ ਸੀਗੀ, ਇਹ ਆਪਾਂ ਨੂੰ ਪਈ ਸੀਗੀ ਸਤਾਰਾਂ ਹਜ਼ਾਰ ਰੁਪਏ ਦੀ ਆਉਣ ਜਾਣ ਦੀ। ਇਹ ਸੀ ਪੂਰੀ ਫੁੱਲ ਡਿਟੇਲ ਵੀਡੀਓ। ਅਗਰ ਤੁਸੀਂ ਵੀ ਆਉਣਾ ਚਾਹੋ ਤਾਂ ਇਹ ਵੀਡੀਓ ਤੁਹਾਡੇ ਲਈ ਕਾਫੀ ਜ਼ਿਆਦਾ ਹੈਲਪਫੁਲ ਰਹੇਗੀ। ਕੱਲ੍ਹ ਦਾ ਕੀ ਟੂਰ ਹੋਏਗਾ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਮਿਲਾਂਗੇ ਜਲਦ। ਸਤਿ ਸ਼੍ਰੀ ਅਕਾਲ ਜੀ।